ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਤੇ ਹੁਣ ਭਗਵੰਤ ਮਾਨ ਸਰਕਾਰ ਵੱਧ ਤੋਂ ਵੱਧ ਧਾਂਦਲੀ ਕਰਕੇ ਆਪਣੇ ਪੱਖ ਦੀ ਪੰਚਾਇਤ ਬਣਾਵੇਗੀ। ਇਹ ਗੱਲਾਂ ਸੁਖਪਾਲ ਸਿੰਘ ਖਹਿਰਾ ਵੱਲੋਂ ਕਹੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਵਾਰਡ ਬੰਦੀਆਂ ਦੇ ਵਿੱਚ ਵੱਡੇ ਵੱਡੇ ਘਪਲੇ ਹੋ ਰਹੇ ਨੇ, ਇੱਕ ਪਰਿਵਾਰ ਨੂੰ ਤਿੰਨ ਜਗ੍ਹਾ ਦੇ ਉੱਤੇ ਵੰਡਿਆ ਜਾ ਰਿਹਾ ਤੇ ਇਹ ਸਭ ਆਪਣੀ ਮਨਮਰਜ਼ੀ ਦੀਆਂ ਪੰਚਾਇਤਾਂ ਲਿਆਉਣ ਲਈ ਕੀਤਾ ਜਾ ਰਿਹਾ। ਤੇ ਉਹਨਾਂ ਨੇ ਭਗਵੰਤ ਮਾਨ ਸਰਕਾਰ ਤੇ ਹੋਰ ਕੀ ਕੀ ਇਲਜ਼ਾਮ ਲਗਾਏ, ਆਓ ਤੁਹਾਨੂੰ ਦਿਖਾਉਂਦੇ ਹਾਂ।
ਪੰਚਾਇਤੀ ਚੋਣਾਂ ਜੋ ਪੰਜਾਬ 'ਚ ਹੋਣ ਜਾ ਰਹੀਆਂ ਨੇ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ। ਮਗਰਲੀਆਂ ਸਰਕਾਰਾਂ ਨੇ ਵੀ ਗਲਤੀਆਂ ਕੀਤੀਆਂ ਹੋਣਗੀਆਂ, ਉਹ ਵੀ ਕੁਛ ਨਾ ਕੁਛ ਛੋਟੀ ਮੋਟੇ ਧਾਂਦਲੀ ਕਰਕੇ ਕੋਸ਼ਿਸ਼ ਕਰਦੀਆਂ ਕਿ ਪੰਚਾਇਤਾਂ ਨੂੰ ਅਸੀਂ ਕਬਜ਼ੇ 'ਚ, ਪਰ ਆਹ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਸਿਰਾ ਹੀ ਲਾ ਦਿੱਤਾ ਨਾ। ਤੁਹਾਨੂੰ ਯਾਦ ਹੋਊ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਇੱਕ ਵਾਰ ਨਵੰਬਰ 'ਚ ਪਿਛਲੇ ਸਾਲ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਸੀ ਤਾਂ ਵਾਰਡਬੰਦੀ ਦਾ ਪ੍ਰਕਿਰਿਆ ਸ਼ੁਰੂ ਹੋ ਗਈ। ਦਸੰਬਰ 2023 ਵਿੱਚ ਵਾਰਡਬੰਦੀ ਗੁਪਤ ਤਰੀਕੇ ਨਾਲ ਕੀਤੀ ਗਈ, ਮੁਕੰਮਲ। ਕਿਸੇ ਨੂੰ ਦੱਸਿਆ ਨਹੀਂ ਗਿਆ ਕਿ ਤੁਹਾਡੇ ਪਿੰਡਾਂ ਦੇ ਵਿੱਚ ਅਸੀਂ ਵਾਰਡਬੰਦੀ ਕਿੱਦਾਂ ਕੀਤੀ ਆ। ਕੋਈ ਲਿਸਟਾਂ BDO ਦਫ਼ਤਰਾਂ ਵਿੱਚ ਨਡਾਲਾ ਜਾਂ ਢਿਲਵਾਂ ਜਾਂ ਜ਼ਿਲ੍ਹਾ ਕਪੂਰਥਲਾ ਜਾਂ ਪੰਜਾਬ ਦੇ ਵਿੱਚ ਪ੍ਰਕਾਸ਼ਿਤ ਕਰਕੇ ਡਿਸਪਲੇ ਨਹੀਂ ਕੀਤੀਆਂ ਗਈਆਂ, ਤਾਂ ਕਿ ਲੋਕੀ ਉੱਥੋਂ ਅਗਰ ਕੋਈ ਵਾਰਡਬੰਦੀ ਗਲਤ ਹੋਈ ਆ ਤੇ ਉਹ ਆਬਜੈਕਸ਼ਨ ਫਾਈਲ ਕਰ ਸਕਣ। ਕਿਉਂਕਿ ਹੋ ਕੀ ਰਿਹਾ ਵਾ ਕਿ ਫਰਜ਼ ਕਰੋ ਇੱਕ ਵਾਰਡ ਆ ਜਿੱਥੇ ਦੇਖਿਆ ਕਿ ਸਰਕਾਰ ਨੇ ਦੇਖਿਆ ਕਿ ਆਹ ਜਿਹੜੀ ਆਪੋਜੀਸ਼ਨ ਦੇ ਲੋਕ ਨੇ, ਚਾਹੇ ਉਹ ਕਿਸੇ ਪਾਰਟੀ ਦੇ ਨੇ, ਕਿ ਇਹ ਤਾਕਤਵਰ ਲੋਕੀ ਨੇ, ਉਹਨਾਂ ਨੇ ਇੱਕ ਘਰ ਦੀਆਂ ਵੋਟਾਂ ਵੀ ਤਿੰਨ ਵਾਰਡਾਂ 'ਚ ਵੰਡੀਆਂ ਹੋਈਆਂ ਨੇ। ਔਰ ਦੇਖਿਆ ਕਿ ਜੇ ਪਿੰਡ ਵਿੱਚੋਂ ਫਰਜ਼ ਕਰੋ ਕੋਈ ਦੋ ਜਾਂ ਤਿੰਨ ਆਪੋਜੀਸ਼ਨ ਦੇ ਚੰਗੇ ਬੰਦੇ ਸਰਪੰਚ ਬਣ ਸਕਦੇ, ਉਹਨਾਂ ਨੂੰ ਇੱਕੋ ਵਾਰਡ ਦੇ ਵਿੱਚ ਸੀਮਿਤ ਕਰ ਦਿੱਤਾ ਸਾਰਿਆਂ ਨੂੰ। ਇਸ ਤਰ੍ਹਾਂ ਨਾਲ ਕਰਕੇ ਇੱਕ ਬਹੁਤ ਵੱਡਾ ਗੁਪਤ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੀ ਪੰਜਾਬ ਦੀ ਸਰਕਾਰ। ਔਰ ਮੇਰੇ ਕੋਲ ਇੱਕ ਨਹੀਂ, ਅਨੇਕਾਂ ਸ਼ਿਕਾਇਤਾਂ ਪਿਛਲੇ ਦਿਨਾਂ ਵਿੱਚ ਆ ਰਹੀਆਂ ਨੇ ਔਰ ਮੈਂ ਲਗਾਤਾਰ ਆਪਣੇ ਡਿਪਟੀ ਕਮਿਸ਼ਨਰ ਕਪੂਰਥਲਾ ਨਾਲ ਵੀ ਗੱਲ ਕੀਤੀ ਆ, ਹੋਰ ਪਿਛਲੇ ਦਿਨਾਂ ਦੇ ਵਿੱਚ ਕਪੂਰਥਲਾ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕੀਤੀ ਆ, ਲੇਕਿਨ ਕਿਸੇ ਦੇ ਕੋਲ ਕੋਈ ਹੈ ਨਹੀਂ ਇਸ ਗੱਲ ਦਾ ਕੋਈ ਪੁਖਤਾ ਜਵਾਬ ਨਹੀਂਗਾ। ਔਰ ਮੇਰੀ ਗੱਲ ਸੁਣਨਾ ਜ਼ਰਾ ਕਿ ਅੱਜ ਤੱਕ ਵਾਰਡਬੰਦੀ ਦੀਆਂ ਲਿਸਟਾਂ ਪਿੰਡਾਂ 'ਚ ਨਹੀਂ ਦਿੱਤੀਆਂ ਗਈਆਂ। ਅੱਜ ਕੁਦਰਤੀ ਤੌਰ ਦੇ ਉੱਤੇ ਸਵੇਰੇ ਸਾਡਾ ਬਹੁਤ ਵੱਡਾ ਪਿੰਡ ਹੈ ਭੰਡਾਲ ਬੇਟ, ਉੱਥੋਂ ਦੇ ਸਤਿਕਾਰਯੋਗ ਸਾਰੇ ਪੁਰਾਣੇ ਸਰਪੰਚ, ਪੰਚ, ਨੰਬਰਦਾਰ ਉਹ ਸਾਰੇ ਆਏ। ਹੋਰ ਵੀ ਪਿੰਡਾਂ ਦੇ ਲੋਕੀ, ਜਿੱਦਾਂ ਪਦਾਸਾਂ ਦੇ ਵਿੱਚ ਬਹੁਤ ਧਾਂਦਲੀ ਕੀਤੀ ਜਾ ਰਹੀ ਸੀ ਬਲਾਕ ਨਡਾਲਾ 'ਚ, ਜਾਂ ਚੱਕੋਕੀ ਪਿੰਡ ਹੈ ਇੱਕ ਸਾਡਾ, ਉੱਥੇ ਇੱਕ ਮੂਰਖ ਜਿਹਾ ਆਦਮੀ ਮੋਹਰੇ ਲੱਗਿਆ ਹੋਇਆ ਜਿਹੜਾ ਕਿ ਪੰਚਾਇਤ ਦੀ ਜ਼ਮੀਨ ਵੀ ਨਜਾਇਜ਼ ਕਬਜ਼ ਹੈ, ਥੋੜਾ ਜਿਹਾ ਦਿੰਦਾ ਵਾ ਉਹਦਾ ਠੇਕਾ ਤੇ ਬਾਕੀ ਸਾਰੀ ਉਹਦਾ ਵਾਹੀ ਤੁਰਿਆ ਆਉਂਦਾ। ਪਿੱਛੇ ਜੇ ਚੋਰੀ ਦੇ ਪਰਚੇ ਵੀ ਦਰਜ ਹੋਏ, ਬਿਜਲੀ ਚੋਰੀ ਕੀਤੀ ਜਾਂਦੇ ਫੜੇ ਗਏ। ਇਦਾਂ ਦੇ ਹੀ ਆਦਮੀ ਇਹਨਾਂ ਦੇ ਕੋਲ ਜਿਹੜੇ ਮੋਹਰੇ ਰੱਖੇ ਹੋਏ ਨੇ। ਤਾਂ ਚੱਕੋਕੀ ਪਿੰਡ ਸਮੇਤ ਲੱਖਣ ਕੇ ਪੱਡੇ, ਬਾਮੂਵਾਲ, ਖਾਨਪੁਰ, ਹਮੀਰੇ ਵਾਲੀ ਬੈਲਟ, ਦਿਆਲਪੁਰ, ਵੱਡੇ ਵੱਡੇ ਪਿੰਡ, ਔਰ ਸਾਡੇ ਭੁਲੱਥ ਵਿੱਚ ਆ ਜਾਈਏ ਰਾਏਪੁਰ ਪੀਰ ਬਖਸ਼, ਰਾਹਪੁਰ ਰਾਈਆਂ, ਸਾਡੇ ਜਿਹੜੇ ਪਿੰਡ ਨੇ ਖੱਸਣ ਵਰਗੇ ਪਿੰਡ ਨੇ, ਬੋਪਾਰਾਵਾਂ ਵਰਗੇ ਪਿੰਡ ਨੇ, ਅਕਾਲੇ ਪਿੰਡ ਵਰਗੇ ਨੇ ਪਿੰਡ, ਇਹਨਾਂ ਦੀਆਂ ਲਿਸਟਾਂ ਦਿੱਤੀਆਂ ਹੀ ਨਹੀਂ ਜਾ ਰਹੀਆਂ। ਇੱਕ ਵਾਰ ਨਹੀਂ, ਬਹੁਤ ਵਾਰ ਲੋਕਾਂ ਨੇ ਜਾ ਕੇ ਟੱਕਰਾਂ ਮਾਰ ਲਈਆਂ। ਕੁਝ ਲੋਕਾਂ ਨੂੰ ਲਿਸਟਾਂ ਮਿਲੀਆਂ ਨੇ, ਲੇਕਿਨ ਉਹ ਸਾਰਾ ਗਾਂਧੀ ਜੀ ਦੀ ਕਿਰਪਾ ਜਿਹੜੀ ਹੈ, ਨੋਟ ਚੱਲਦਾ ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਉਹਦੇ ਨਾਲ ਚੁਣਿੰਦਾ ਬੰਦਿਆਂ ਨੂੰ ਜਿਹੜੀਆਂ ਸੀ ਵਾਰਡਬੰਦੀ ਦੀਆਂ ਲਿਸਟਾਂ ਮਿਲੀਆਂ, ਪਰੰਤੂ ਅੱਜ ਤੱਕ ਵਾਰਡਬੰਦੀ ਦੀਆਂ ਲਿਸਟਾਂ ਲੋਕਾਂ ਦੇ ਕੋਲ ਨਹੀਂ ਹਨ ਤੇ ਇਲੈਕਸ਼ਨ ਕਿੱਦਾਂ ਲੜੀਆਂ ਜਾਣਗੇ? ਮੈਨੂੰ ਦੱਸੋ ਜ਼ਰਾ, ਤੁਸੀਂ ਸਮਝਾਓ। ਜੇ ਪਤਾ ਹੀ ਨਹੀਂਗਾ ਕਿ ਵਾਰਡ ਸਾਡਾ ਕੀ ਆ, ਔਰ ਅੱਜ ਤੱਕ ਕਿਸੇ ਨੂੰ ਇਹ ਨਹੀਂ ਪਤਾ ਕਿ ਸਰਪੰਚ ਦੀ ਚੋਣ ਡਾਇਰੈਕਟ ਹੋਣੀ ਆ ਕਿ ਪੰਚਸ ਦੇ ਥਰੂ ਹੋਣੀ ਆ, ਔਰ ਜਿਹੜਾ ਰੋਸਟਰ ਬਣਨਾ ਵਾ ਉਹਦੀ ਕੋਈ ਉਹਦਾ ਕੋਈ ਪੈਮਾਨਾ ਹੋਵੇਗਾ। ਇੱਕੋ ਹੀ ਪਿੰਡ ਨੂੰ ਦੁਬਾਰਾ ਦੁਬਾਰਾ ਰਿਜ਼ਰਵ ਕੀਤਾ ਜਾਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਿੱਥੇ ਦੇਖਿਆ ਕਿ ਸਾਡੇ ਕੋਲ ਲੀਡਰਸ਼ਿਪ ਹੈ ਨਹੀਂਗੀ, ਤੇਰੇ ਪਿੰਡ ਨੂੰ ਅਸੀਂ ਰਿਜ਼ਰਵ ਕਰਾ ਦਿਆਂਗੇ। ਸੁਨੇਹੇ ਭੇਜੇ ਜਾ ਰਹੇ ਨੇ, ਡਰਾਇਆ ਜਾ ਰਿਹਾ ਨੇ, ਪੈਸੇ ਲਏ ਜਾ ਰਹੇ ਨੇ ਲੋਕਾਂ ਦੇ ਕੋਲੋਂ ਪੰਚਾਇਤ ਚੋਣਾਂ ਦਾ ਸਰਕਾਰੀ ਦਬਾਅ ਤੇ ਪ੍ਰਭਾਵ ਪਾ ਕੇ। ਖਾਸ ਤੌਰ ਤੇ ਮੇਰੀ ਕਨਸਟੀਟੂਐਂਸੀ ਵਿੱਚ ਜੋ ਹੋ ਰਿਹਾ ਮੈਂ ਤੁਹਾਨੂੰ ਦੱਸਿਆ, ਬਲਕਿ ਮੈਨੂੰ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਇਹ ਧਾਂਦਲੀਬਾਜ਼ੀ ਹੋ ਰਹੀ ਹੈ। ਤਾਂ ਮੈਂ ਸਾਰੇ ਪੰਜਾਬ ਦੇ ਆਪੋਜੀਸ਼ਨ ਲੀਡਰਸ ਨੂੰ ਔਰ ਆਪਣੀ ਪਾਰਟੀ ਦੇ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਇਸ ਪੰਚਾਇਤ ਚੋਣਾਂ ਦੀ ਜਿਹੜੀ ਧਾਂਦਲੀ ਹੋ ਰਹੀ ਆ, ਜੋ ਵਾਰਡਬੰਦੀ ਦੀਆਂ ਲਿਸਟਾਂ ਗੁਪਤ ਰੱਖੀਆਂ ਜਾ ਰਹੀਆਂ ਨੇ ਜਾਂ ਜਿਹੜੀਆਂ ਲਿਸਟਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਿੱਤੀਆਂ ਨਹੀਂ ਜਾ ਰਹੀਆਂ, ਔਰ ਵਾਰਡਬੰਦੀ ਐਡੀ ਗਲਤ ਕੀਤੀ ਗਈ ਆ ਕਿ ਇੱਕ ਇੱਕ ਘਰ ਨੂੰ ਕਈ ਵਾਰੀ ਦੋ ਤਿੰਨ ਵਾਰਡਾਂ 'ਚ ਤੋੜ ਕੇ ਰੱਖ ਦਿੱਤਾ ਵਾ। ਜਿਹੜਾ ਇੱਕ ਕੰਟੀਗਿਊਟੀ ਦਾ ਇੱਕ ਪ੍ਰਿੰਸੀਪਲ ਹੁੰਦਾ ਵਾ ਕਿ ਜਦੋਂ ਵਾਰਡ ਬਣਨਾ ਤੇ ਉਹ ਲਗਾਤਾਰ ਸਾਰੇ ਘਰ ਇੱਕ ਲਾਈਨ ਵਿੱਚ ਹੋਣੇ ਚਾਹੀਦੇ ਜਾਂ ਇੱਕ ਕੰਟੀਗਿਊਸ ਏਰੀਆ ਦੇ ਵਿੱਚ ਹੋਣੇ ਚਾਹੀਦੇ, ਇੱਕ ਦੇ ਨਾਲ ਇੱਕ ਘਰ ਜਿਹੜਾ ਉਹ ਹੋਣਾ ਚਾਹੀਦਾ, ਪਰ ਇੱਕ ਘਰ ਕਿਤੇ ਪਾਤਾ, ਇੱਕ ਘਰ ਕਿਤੇ ਪਾਤਾ। ਇੰਨੀ ਵੱਡੀ ਧਾਂਦਲੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿ ਆਪਾਂ ਪੰਜਾਬ ਨਹੀਂ ਬੰਗਲਾਦੇਸ਼ 'ਚ ਰਹਿੰਦੇ ਹੁੰਦੇ ਆ। ਔਰ ਬੰਗਲਾਦੇਸ਼ ਦਾ ਹਸ਼ਰ ਤੁਸੀਂ ਦੇਖਿਆ ਕੀ ਹੋਇਆ? ਐਡੇ ਵੱਡੇ ਪੱਧਰ ਤੇ ਤਾਨਾਸ਼ਾਹੀ ਉੱਥੇ ਹੋਈ। ਸ਼ੇਖ ਹਸੀਨਾ ਨੇ ਇਲੈਕਸ਼ਨਾਂ ਤੋਂ ਪਹਿਲਾਂ 20,000 ਆਦਮੀ ਆਪੋਜੀਸ਼ਨ ਦਾ ਫੜ ਕੇ ਜੇਲ੍ਹਾਂ 'ਚ ਦੇ ਦਿੱਤਾ, ਜਿਹੜੀ ਬੰਗਲਾ ਨੈਸ਼ਨਲ ਪਾਰਟੀ ਸੀ BNP, ਔਰ ਫਿਰ ਕੱਲੀ ਮੈਦਾਨ ਵਿੱਚ ਲੜੀ ਕਿਉਂਕਿ ਉਹਨਾਂ ਵਿਚਾਰਿਆਂ ਨੇ ਆਪੋਜੀਸ਼ਨ ਨੇ ਬਾਇਕਾਟ ਕਰ ਦਿੱਤਾ। ਅੱਛਾ, ਪ੍ਰਾਈਮ ਮਿਨਿਸਟਰ ਤਾਂ ਬਣ ਗਈ, ਲੇਕਿਨ ਤਾਨਾਸ਼ਾਹੀ ਬਹੁਤੀ ਦੇਰ ਚੱਲਦੀ ਨਹੀਂ ਹੁੰਦੀ। ਉਹਦਾ ਰਿਐਕਸ਼ਨ ਐਡਾ ਜ਼ਬਰਦਸਤ ਹੋਇਆ ਕਿ ਸ਼ੇਖ ਹਸੀਨਾ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਸਾਰਾ ਉਹਦੇ ਜਿਹੜੇ ਉਹਦੇ ਪਿਤਾ ਦਾ ਸਟੈਚੂ ਲੱਗਿਆ ਸੀ ਸ਼ੇਖ ਮੁਜੀਬੁਰ ਰਹਿਮਾਨ ਦਾ, ਉਹ ਲੋਕਾਂ ਨੇ ਗੁੱਸੇ ਚ ਆਣ ਕੇ ਭੰਨ ਦਿੱਤਾ। ਇਹ ਜਿਹੜਾ ਲੋਕਾਂ ਦਾ ਗੁੱਸਾ ਹੈ ਨਾ, ਇਹਦਾ ਫਿਰ ਜਦੋਂ ਟੁੱਟਣ ਤੇ ਆਉਂਦਾ, ਫਿਰ ਕੋਈ ਬੰਨ ਇਹਨੂੰ ਰੋਕ ਨਹੀਂ ਸਕਦਾ। ਇਸ ਲਈ ਮੇਰੀ ਪੰਜਾਬ ਸਰਕਾਰ ਨੂੰ, ਸਾਰੇ ਅਫਸਰਸ਼ਾਹੀ ਨੂੰ, ਖਾਸ ਤੌਰ ਤੇ ਜਿਹੜੇ ਡਾਇਰੈਕਟਰ ਪੰਚਾਇਤ ਨੇ, ਸੈਕਟਰੀ ਪੰਚਾਇਤ ਨੇ, ਜਿਹੜਾ ਪੰਚਾਇਤੀ ਰਾਜ ਦਾ ਮਿਨਿਸਟਰ ਹੈ, ਔਰ ਅਲਟੀਮੇਟਲੀ ਜਿਹੜੇ ਚੀਫ ਮਿਨਿਸਟਰ ਨੂੰ ਕਹੂੰਗਾ ਕਿ ਤੁਸੀਂ ਯਾਰ ਬਦਲਾਓ ਬਦਲਾਓ ਕਰਦੇ ਰਹਿੰਦੇ ਹੋ, ਕਿ ਇਹ ਕਿੱਥੋਂ ਦਾ ਬਦਲਾਓ ਹੈ? ਇਦਾਂ ਦੀ ਭੈੜੀ ਇਲੈਕਸ਼ਨ ਤਾਂ ਕਿਸੇ ਮਗਰਲੀ ਸਰਕਾਰ ਨੇ ਨਹੀਂ ਕਰਾਈ। ਨਾਲੇ ਆਪੇ ਤੁਸੀਂ ਕਹਿੰਦੇ ਨੇ ਕਿ ਇਲੈਕਟਿਡ ਬੰਦੇ ਹੋਣੇ ਚਾਹੀਦੇ, ਸਿਲੈਕਟਡ ਨਹੀਂ ਹੋਣੇ ਚਾਹੀਦੇ। ਇਹ ਜਿਹੜੀ ਪ੍ਰਕਿਰਿਆ ਗੁਪਤ ਤੌਰ ਤੇ ਰੱਖੀ ਜਾ ਰਹੀ ਆ, ਤੁਹਾਡੀ ਕੋਸ਼ਿਸ਼ ਹੈ ਕਿ ਅਸੀਂ ਬੰਦੇ ਸਿਲੈਕਟ ਕਰ ਲਈਏ, ਚੁਣ ਲਈਏ, ਇਲੈਕਟ ਨਾ ਹੋਣ। ਹਰ ਕੀਤਾ ਹੋਇਆ ਆਪਣਾ ਜਿਹੜੀ ਤੁਸੀਂ ਪਬਲਿਕਲੀ ਜਾ ਕੇ ਸਟੇਜਾਂ ਤੇ ਬੋਲਦੇ ਹੋ, ਉਹ ਸਾਰੀਆਂ ਗੱਲਾਂ ਦੇ ਆਪ ਹੀ ਕਾਨੂੰਨ ਅਸੂਲ ਛਿੱਕੇ ਤੇ ਟੰਗ ਰਹੇ ਹੋ। ਮੇਰੀ ਕਪੂਰਥਲਾ ਐਡਮਿਨਿਸਟ੍ਰੇਸ਼ਨ ਨੂੰ, ਔਰ ਪੰਜਾਬ ਸਰਕਾਰ ਦੇ ਤਮਾਮ ਅਫਸਰਸ਼ਾਹੀ ਜ਼ਿਲ੍ਹਿਆਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਇਸ ਨੂੰ ਕਾਈਂਡਲੀ ਰੈਕਟੀਫਾਈ ਕਰੋ। ਸਾਰੀਆਂ ਵਾਰਡਬੰਦੀ ਦੀਆਂ ਲਿਸਟਾਂ BDO ਦਫ਼ਤਰਾਂ ਦੇ ਵਿੱਚ ਉੱਥੇ ਸਾਹਮਣੇ ਡਿਸਪਲੇ ਕੀਤੀਆਂ ਜਾਣ ਔਰ ਇੱਕ ਵਾਰ ਫਿਰ ਮੌਕਾ ਦਿੱਤਾ ਜਾਵੇ ਲੋਕਾਂ ਨੂੰ ਕਿ ਤੁਸੀਂ ਆਪਣੀਆਂ ਜਿੱਥੇ ਜਿੱਥੇ ਤੁਹਾਨੂੰ ਆਬਜੈਕਸ਼ਨ ਦਾ ਤੁਸੀਂ ਫਾਈਲ ਕਰੋ, ਵਾਰਡਸ ਨੂੰ, ਉਸ ਨੂੰ ਵਾਰਡਬੰਦੀ ਨੂੰ ਠੀਕ ਤਰੀਕੇ ਨਾਲ, ਅਸੂਲੀ ਪ੍ਰਿੰਸੀਪਲ ਤਰੀਕੇ ਨਾਲ, ਕੰਟੀਗਿਊਟੀ ਦਾ ਐਲੀਮੈਂਟ ਤੇ ਉਹਦਾ ਜਿਹੜਾ ਹੈਗਾ ਵਾਰਡਸ ਬਣਾਏ ਜਾਣ, ਗਲਤ ਕਿਸੇ ਪਿੰਡ ਨੂੰ ਰਿਜ਼ਰਵ ਨਾ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਅਗਰ ਨਹੀਂ ਤੁਸੀਂ ਕਰੋਗੇ ਤਾਂ ਆਹ ਸਾਰੀ ਜਨਤਾ ਜਿਹੜੀ ਤਿਆਰ ਬੈਠੀ ਆ, ਕਿਸਾਨ ਜਥੇਬੰਦੀਆਂ ਤਿਆਰ ਬੈਠੀਆਂ ਨੇ, ਸਾਰੇ ਬਲਾਕਾਂ ਦੇ ਵਿੱਚ ਧਰਨੇ ਮਾਰੇ ਜਾਣਗੇ, ਪ੍ਰੋਟੈਸਟ ਕੀਤੇ ਜਾਣਗੇ। ਔਰ ਇੱਥੇ ਬਸ ਨਹੀਂ, ਅਲਟੀਮੇਟਲੀ ਇਹ ਸਾਰਾ ਮਸਲਾ ਜਿਹੜਾ ਹਾਈ ਕੋਰਟ ਵਿੱਚ ਵੀ ਜਾਵੇਗਾ ਔਰ ਹਾਈ ਕੋਰਟ ਚੋਂ ਅਸੀਂ ਅਗਰ ਇਹਨਾਂ ਨੇ ਇਨਸਾਫ ਨਾ ਦਿੱਤਾ ਤੇ ਹਾਈ ਕੋਰਟ ਚੋਂ ਸਾਰੀ ਗੱਲ ਦਾ ਲੜਾਈ ਲੜ ਕੇ ਲੋਕਾਂ ਨੂੰ ਇੱਕ ਟਰਾਂਸਪੇਰੈਂਟ ਤੇ ਅਕਾਊਂਟੇਬਲ ਤਰੀਕੇ ਨਾਲ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਕਰਾਈਆਂ ਜਾਣਗੀਆਂ। ਆਲਮੋਸਟ ਸਭ ਕੁਝ ਇਹ ਮਿਊਨਿਸਪੈਲਿਟੀਆਂ ਜਿਹੜੀਆਂ ਉਹਨਾਂ ਦੀਆਂ ਇਲੈਕਸ਼ਨਾਂ ਹੋਣੀਆਂ ਲਗਭਗ ਵਾਰਡਬੰਦੀ ਨੂੰ ਲੈ ਕੇ, ਜਿਹੜੀਆਂ ਨਗਰ ਪੰਚਾਇਤਾਂ ਨੇ ਉਹਦੇ ਤੇ ਵੀ ਇਹੀ ਢੁੱਕ ਰਿਹਾ ਵਾ। ਸੇਮ ਉੱਥੇ ਵਾਰਡਬੰਦੀ ਜਿਹੜੀ ਕੀਤੀ ਗਈ ਨਗਰ ਪੰਚਾਇਤਾਂ ਦੀ, ਉਹ ਵਾਰਡਾਂ ਨੂੰ ਤਹਿਸ ਨਹਿਸ ਕਰ ਦਿੱਤਾ, ਤਰੋੜ ਮਰੋੜ ਕੇ, ਮਤਲਬ ਕਈ ਘੱਟ ਪਾ ਕੇ ਇੱਕ ਵਾਰਡ ਨੂੰ ਫਿਰ ਦੁਬਾਰਾ ਉਹਦੇ ਚ ਵੋਟਾਂ ਪਾ ਦਿੱਤੀਆਂ ਗਈਆਂ। ਇਹ ਕੋਈ ਚੰਗਾ ਸ਼ੋਭਦਾ ਨਹੀਂਗਾ, ਖਾਸ ਤੌਰ ਤੇ ਜਿਹੜੇ ਲੋਕ ਤੁਸੀਂ ਕਹਿੰਦੇ।